ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਰਿਪੋਰਟਰ ਦੇ ਨੰਬਰ ਚੱਲੀ ਜਾਂਦਾ 507, ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਪੰਜ, ਛੇ ਤੋਂ ਸੱਤ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਇੰਜਣ ਲੈ ਕੇ ਆਏ ਆ, ਰੂਟਾਵੇਟਰ ਲੈ ਕੇ ਆਏ ਆ, ਟਰੈਕਟਰ ਆ, ਟਰਾਲੇ ਆ। ਵੀਰੇ ਆਹ ਦੂਜਾ 8 ਇੰਚੀ ਗਾਡਰ ਆ, 11 6.5 ਦਾ ਟਰਾਲਾ ਤੇ 4 ਇੰਚੀ ਹਿੱਸਾ ਤੇ 10 ਨੜੀ ਹੱਬ ਆ। ਵਧੀਆ ਟਰਾਲਾ ਲਿਫਟ ਵਾਲਾ ਤੇ ਕੋਕਾ 2025 ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਗਾਟਾ ਪੂਰਾ ਲੰਮਾ ਇਹਦਾ ਤੇ 8 ਇੰਚੀ ਗਾਡਰ, 4 ਇੰਚੀ ਹਿੱਸਾ, 10 ਨੜੀ ਹੱਬ, ਚਾਰ ਤੇ ਵਧੀਆ ਟਰਾਲਾ, ਫੱਟੇ ਲੱਗੇ ਆ। ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਰੇਟ ਹੈਗਾ 1,45,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਹੈਵੀ ਤੋਂ ਭਾਰਾ ਟਰਾਲਾ ਬਣਿਆ, 2025 ਮਾਡਲ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। 1,45,000 ਰੁਪਈਆ ਰੇਟ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਇਆ ਇਹ ਕੋਕਾ ਪੀਸ 2025 ਮਾਡਲ। ਲਿਫਟ ਵਾਲਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਪੰਪ ਲੱਗਿਆ ਹੈਵੀ ਪੂਰਾ ਤੇ 8 ਇੰਚ 80, 8 ਇੰਚੀ ਇਹਦੀ ਤੇ ਕੋਕਾ ਪੀਸ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ 10 ਇੰਚੀ ਗਾਡਰ ਇਹਦਾ, ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ ਇਹ ਵੀ ਆ। 11 6.5 ਦਾ, ਫੱਟੇ ਇਹਨੂੰ ਲੱਗੇ ਆ। 10 ਇੰਚੀ ਗਾਡਰ, ਰੇਲ ਦਾ ਹਿੱਸਾ, 10 ਨੜੀ ਹੱਬ ਤੇ 20 ਬਾਈ ਦੇ ਬੈਰਿੰਗ, ਪੂਰਾ ਵਧੀਆ ਟਰਾਲਾ ਤੇ ਰੇਟ ਹੈਗਾ ਇਹਦਾ ਦੂਜਾ 1,70,000। ਹੈਵੀ ਤੋਂ ਭਾਰਾ ਟਰਾਲਾ ਬਣਿਆ, ਲਾਈਟਾਂ ਸ਼ਾਈਟਾਂ ਲੱਗੀਆਂ, ਪੂਰਾ ਵਧੀਆ ਟਰਾਲਾ। ਡਬਲ ਹੁੱਕ ਆ, ਤਾਂਹ ਵੀ ਪੈਂਦੀ, ਠਾਂਹ ਵੀ ਪੈਂਦੀ ਹੈ, ਮੱਛੀ ਹੁੱਕ ਵਾਲਾ ਕੰਮ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 1,70,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰਦੇ। ਇੱਕੇ ਵੀਰ ਕੋਲੇ ਦੋ ਟਰਾਲੇ ਆ ਤੇ ਹੋਰ ਵੀ ਲੈਣੇ ਹੋਣੇ, ਇਹਦੇ ਕੋਲੇ ਬਹੁਤ ਖੜ੍ਹੇ ਹੁੰਦੇ ਟਰਾਲੇ, ਹੈਵੀ ਤੋਂ ਭਾਰੇ ਟਰਾਲੇ ਬਣੇ ਹੁੰਦੇ ਇਹਦੇ ਕੋਲੇ। ਤੇ ਆਹ ਬਹੁਤ ਭਾਰਾ ਟਰਾਲਾ 1,70,000 ਦਾ, 10 ਇੰਚੀ ਗਾਡਰ, 10 ਨੜੀ ਹੱਬ ਆ, 20 ਬਾਈ ਦੇ ਬੈਰਿੰਗ ਆ। ਏਰੀਆ ਲੁਧਿਆਣਾ, ਸੋਨਾਲੀਕਾ 60, ਡਬਲ ਕਲੱਚ, ਡਿਸਕ ਬ੍ਰੇਕਾਂ, ਡਬਲ ਡਿਸਟਰੀਬਿਊਟਰ, 3 ਸਪੀਡ ਤੇ ਪੀਟੀਓ ਸ਼ਾਫਟ ਬੈਕ ਵੀ ਘੁਮਾਉਂਦਾ ਇਹ। ਇੰਜਣ ਗੇਅਰ ਦਾ ਓਕੇ, ਰੰਗ ਪੇਂਟ ਦਾ ਟਰੈਕਟਰ ਨੇਰ ਆ ਜਮਾਂ ਤੇ ਮਗਰਲੇ ਟਾਇਰਾਂ ਦੇ ਵੇਟ ਲੱਗੇ ਆ। ਕੋਕਾ ਪੀਸ ਟਰੈਕਟਰ ਸੋਨਾਲੀਕਾ 60 ਤੇ RS area 'ਚ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਸਾਈਡ ਗੇਅਰ ਤੇ ਕੋਕਾ ਪੀਸ ਟਰੈਕਟਰ, ਡਬਲ ਕਲੱਚ ਆ ਤੇ ਚੇਂਜਰ ਕੋਕਾ ਪੀਸ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। 95 ਪੈਸੇ ਟਾਇਰ ਆ, 5,90,000 ਰੁਪਈਆ ਰੇਟ ਆ, 2021 ਮਾਡਲ ਆ, ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਵੀ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਉੱਚੇ ਪੈਰਦਾਨ, ਹੀਟ ਕਾਰਡ ਲੱਗੇ ਵੇ ਆ, ਇੰਜਣ ਗੇਅਰ ਤਾਂ ਓਕੇ ਆ। 5310 52 53 10, ਇੰਜਣ ਗੇਅਰ ਦਾ ਓਕੇ ਆ ਤੇ ਏਰੀਆ ਜਲੰਧਰ। ਰੇਟ ਹੈਗਾ, ਇਹ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। 2021 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਉੱਚੇ ਪੈਰਦਾਨ ਲੱਗੇ, ਡਬਲ ਕਲੱਚ, ਇਹਦਾ ਸਾਰਾ ਕੁਝ ਡਬਲ ਕਲੱਚ ਹੀ ਹੁੰਦਾ। ਮਗਰਲੇ ਟਾਇਰਾਂ ਦੇ ਵੇਟ ਲੱਗੇ ਆ, ਵਧੀਆ ਟਰੈਕਟਰ ਆ, ਬਹੁਤ ਘੱਟ ਰੇਟ ਚੱਲਿਆ, ਸਿਰਫ 1000 ਘੰਟਾ ਟਰੈਕਟਰ ਚੱਲਿਆ ਵਾ। 2021 ਮਾਡਲ ਆ, ਮੂੰਹ ਬੈਂਪਰ ਸ਼ੈਂਪਰ ਘੋੜਾ ਲੱਗਿਆ, ਵੇਟ ਲੱਗੇ, ਪੂਰਾ ਵਧੀਆ ਟਰੈਕਟਰ ਆ। ਤੇ ਕਿਸੇ ਵੀਰ ਭਾਈ ਡਾਵਰ ਪੱਟੀ ਡੰਡਾ ਨਾਲ, ਪੰਜਾਬ, ਪੇਪਰ ਕਲੀਅਰ ਟਰੈਕਟਰ ਦੇ ਸਾਰੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਜਮਾਂ ਲੋਨ ਦੇਣੀ, ਪੇਪਰ ਕਲੀਅਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਏਰੀਆ ਜਲੰਧਰ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ 52 53 10 ਟਰੈਕਟਰ ਆ ਇਹ, ਇੰਜਣ ਗੇਅਰ ਦਾ ਓਕੇ ਆ। ਤੇ ਆ ਇੰਜਣ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 10 ਦਾ ਇੰਜਣ ਆ, ਵਧੀਆ ਤੇ ਵਧੀਆ ਇੰਜਣ 10 ਦਾ, ਪੱਖਾ ਲੱਗਿਆ ਵਾ ਨਾਲ ਪਾਣੀ ਚੱਕਣ ਵਾਲਾ ਤੇ ਸਾਰਾ ਕੁਛ ਹੀ। ਤੇ 20,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ ਸਾਰੇ ਕਾਸੇ ਦਾ ਹੀ। ਤੇ 10 ਦਾ ਇੰਜਣ ਆ ਇਹ ਪੀਟਰ ਬਿਨਾਂ ਪਾਣੀ ਤੋਂ, ਤੇ ਪੱਖਾ ਲੱਗਿਆ ਵਾ ਪਾਣੀ ਵਾਲਾ। ਕਿਸੇ ਨੇ ਵਾਹਣ 'ਚ ਪਾਣੀ ਪਾਣੀ ਚੱਕਣਾ ਹੋਵੇ, ਜੇ ਜਨਰੇਟਰ ਤੇ ਲਾਉਣਾ ਹੋਵੇ। 6049 ਪ੍ਰੀਤ, 2021 model, double clutch, double distributor, disc ਬ੍ਰੇਕਾਂ, ਵਧੀਆ ਟਰੈਕਟਰ ਆ, ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। 90 ਪੈਸੇ ਟਾਇਰ ਆ, ਜਮਾਂ ਨਵੇਂ ਵਰਗਾ ਟਰੈਕਟਰ ਪਿਆ, ਬੈਂਪਰ ਸ਼ੈਂਪਰ ਵਧੀਆ ਲੱਗਾ ਵਾ ਟਰੈਕਟਰ ਤੇ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾਂ ਕਿਸੇ ਕੋਕਾ ਪੀਸ। ਤੇ 6049 ਟਰੈਕਟਰ ਹੈ ਇਹ ਪ੍ਰੀਤ, ਤੇ 2021 ਮਾਡਲ, ਰੇਟ ਹੈਗਾ ਇਹਦਾ 4 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਵਾਹ ਕੇ ਲੈ ਸਕਦੇ ਆ। ਤੇ ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ ਤੇ ਆਹ ਡਿਸਕ ਬ੍ਰੇਕਾਂ ਤੇ ਵਧੀਆ ਟਰੈਕਟਰ, ਟੌਪ ਮਾਡਲ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਹਜੇ ਲਿੰਕਾਂ ਤੋਂ ਰੰਗ, ਕਿਸੇ ਤੋਂ ਰੰਗ ਨਹੀਂ ਲਿਆ, ਇੱਕ ਛੇ ਸੱਤ ਵਾਰੀ ਹੋਕੀ ਗੁੱਲਾ ਹੀ ਪਾਇਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ। ਕੋਕਾ ਪੀਸ ਟਰੈਕਟਰ ਆ, ਰੇਟ ਹੈਗਾ 4 ਲੱਖ ਰੁਪਈਆ ਤੇ ਵਧੀਆ ਟਰੈਕਟਰ ਆ। ਇਹ 7 ਫੁੱਟਾ ਰੋਟਾਵੇਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਫੁੱਲ ਗੇਅਰਾਂ ਦੀ ਗਾਰੰਟੀ ਦਿੰਦੇ ਆ। ਵਧੀਆ ਰੋਟਾਵੇਟਰ ਆ, ਤਵੇ ਨਾਲ ਆ, ਸਭ ਕੁਛ ਲੱਗਿਆ ਵਾ ਉਹ ਨਾਲ, ਤੇ ਬਿਲਕੁਲ ਨਵੇਂ ਵਰਗਾ ਰੋਟਾਵੇਟਰ ਪਿਆ। ਤੇ ਰੇਟ ਹੈਗਾ ਇਹਦਾ 45,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਰੋਟਾਵੇਟਰ ਆ, ਬਿਲਕੁਲ ਨਵੇਂ ਵਰਗਾ ਪਿਆ ਤੇ ਨਵੇਂ ਮਾਡਲ 'ਚ ਹੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਵੀਡੀਓ ਸਾਰੀ ਵੇਖੋ ਸਟੈਪ 6।
605 ਅਰਜਨ 6 ਅਰਜਨ ਆ, ਏਰੀਆ ਲੁਧਿਆਣਾ, ਇੰਜਨ ਗੇਅਰ ਦਾ ਓਕੇ, 2014 ਮਾਡਲ ਆ। 605 ਇੰਜਨ ਗੇਅਰ ਦਾ ਓਕੇ ਆ, ਟਰੈਕਟਰ ਵਧੀਆ, 80-90 ਪੈਸੇ ਟਾਇਰ ਪਏ ਆ। 2014 ਮਾਡਲ ਆ, ਫਾਈਬਰ ਦੀ ਛਤਰੀ ਲੱਗੀ ਆ, ਰੰਗ ਪੇਂਟ ਦਾ ਟਰੈਕਟਰ ਸਾਰਾ ਨੀਰ ਆ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਸਾਰਾ ਟਰੈਕਟਰ ਨੀਰ ਆ। ਬੈਂਪਰ ਸ਼ੈਂਪਰ ਪੂਰਾ ਭਾਰਾ ਲੱਗਿਆ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰਾਂ ਦਾ ਟਰੈਕਟਰ ਕਲੀਅਰ, ਚੇਂਜਰ ਗੇਅਰ ਆ ਇਹਦਾ ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। 605 ਅਰਜਨ ਚੇਂਜਰ ਗੇਅਰ 'ਚ ਆ, ਇੰਜਨ ਗੇਅਰ ਤੇ ਓਕੇ ਆ, 2014 ਮਾਡਲ ਆ, ਵਧੀਆ ਟਰੈਕਟਰ, 4.5 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬੈਟਰੀ ਸ਼ੈਟਰੀ ਨਵੀਂ ਰੱਖੀ ਆ, ਏਰੀਆ ਲੁਧਿਆਣਾ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਤੇ ਸ਼ੇਅਰ ਕਰ।